ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਡਿਸਟ੍ਰਿਕਟ ਕਪੂਰਥਲਾ ਦੇ ਅਧੀਨ ਆਉਂਦੇ ਪਿੰਡ ਦਬੂਲੀਆਂ ਵਿਖੇ, ਜਿੱਥੇ ਕਿ ਅ, ਇਸ ਵਾਰ ਤੀਸਰਾ ਜਿਹੜਾ ਉਹ ਅੰਤਰਰਾਸ਼ਟਰੀ ਮੁਕਾਬਲੇ ਆ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਬਹੁਤ ਵੱਡੇ ਮਾਣ ਵਾਲੀ ਗੱਲ ਹੈ ਜੀ
ਸੋ ਸੱਜਣ ਸਿੰਘ ਚੀਮਾ ਜੀ ਵੀ ਪਹੁੰਚ ਚੁੱਕੇ ਨੇ, ਦਿਲਪ੍ਰੀਤ ਸਿੰਘ ਜੀ ਟੋਡਰਵਾਲ ਪਹੁੰਚੇ ਨੇ ਔਰ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਜੀ।
ਗੁਰੂ ਸਰਪੰਚ ਜੀ ਨੇ ਦੱਸਿਆ ਕਿ ਸਰਪੰਚੀ ਕਿੱਦਾਂ ਕਰੀਦੀ ਹੈ। ਬਹੁਤ ਛੇਤੀ, ਬਹੁਤ ਵੱਡੇ ਮੁਕਾਬਲੇ ਵਿੱਚ ਕਰਵਾਏ ਨੇ।
ਸਾਰੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਸੁਲਤਾਨਪੁਰ ਲੋਧੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਅ, ਸਰ, ਤੀਸਰਾ ਟੂਰਨਾਮੈਂਟ ਇਸ ਵਾਰ ਕਰਵਾਉਣ ਜਾ ਰਹੇ ਹੋ, ਸੋ ਬੜੀ ਵੱਡੇ ਲੈਵਲ ਤੇ ਇਸ ਵਾਰ ਟੂਰਨਾਮੈਂਟ ਹੋਣ ਜਾ ਰਿਹਾ ਹੈ, ਸੋ ਕੀ ਕਹਿਣਾ ਚਾਹੋਗੇ ਜੀ?
Time one minute twenty-two seconds.
ਦੇਖੋ, ਅਹ, ਪਹਿਲੇ ਟੂਰਨਾਮੈਂਟ ਨਾਲੋਂ ਇਹ ਬਹੁਤ ਜਿਹੜੀਆਂ ਗਲਤੀਆਂ ਸੁਧਾਰ ਸੁਧਾਰ ਕੇ ਬਿਹਤਰ ਹੈ ਟੂਰਨਾਮੈਂਟ ਔਰ ਅੱਗੇ ਤੋਂ ਵੀ ਇਹਨੂੰ ਕੰਟੀਨਿਊ ਕੀਤਾ ਜਾਊਗਾ।
ਸਾਡੇ ਕੋਲ ਕਾਲਾ ਸਿੰਘ ਜੀ ਮੋਦੀ ਸ਼ਰਮਾ ਤੋਂ ਆਪਣੇ ਪੂਰੀ ਚੀਮਾ ਆਏ ਨੇ, ਉਹਨਾਂ ਦਾ ਹੈ ਔਰ ਸਾਡੇ ਕੋਲ ਬਹੁਤ ਵੱਡੀਆਂ ਸ਼ਖਸੀਅਤਾਂ ਆਈਆਂ, ਜਿਹਨਾਂ ਵਿੱਚ ਹੈ ਅੱਜ ਮੀਰ ਸਿੰਘ ਜੀ ਅਗਲਾਵਾਦੀ ਪਹੁੰਚੇ ਹੋਏ ਜੀਐਨਓ, ਐਸਪੀ ਨੌਸ਼ਹਿਰਾ ਕੁਲਵੰਤ ਸਿੰਘ ਜੀ ਜੀਐਨਓ, ਐਸਪੀ ਸੁਖਦੇਵ ਸਿੰਘ ਜੀ ਚੀਮਾ ਪਹੁੰਚੇ ਹੋਏ, ਧੰਨਵਾਦ ਜੀਐਨਓ, ਔਰ ਐਸਪੀ ਗੁਰਪ੍ਰੀਤ ਸਾਹਿਬ ਸਿੰਘ ਜੀ ਉਹ ਪਹੁੰਚੇ ਹੋਏ ਜੀਐਨਓ, ਇੰਸਪੈਕਟਰ ਅਮਰੀਕ ਸਿੰਘ ਜੀ ਆਏ ਨੇ, ਗੁਰੂ ਦੀਪ ਸਿੰਘ ਜੀ ਪਹੁੰਚੇ ਨੇ, ਨਰਿੰਦਰ ਸਿੰਘ ਜੀ, ਹਰਪਾਲ ਸਿੰਘ ਜੀ, ਦੀਪਕ ਕੁਮਾਰ ਜੀ, ਅਮਰ ਪ੍ਰਤਾਪ ਸਿੰਘ ਜੀ, ਇਹ ਸਾਡੇ ਸੰਜੇ ਸਿੰਘ ਚੀਮਾ ਤੇ ਸੁਖਜੀਤ ਸਿੰਘ ਚੀਮਾ ਦੇ ਇਹ ਦੋ ਪੁੱਤਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਅਹ, ਸਾਡਾ ਜਿਹੜਾ ਇੱਕੋ ਹੀ ਨਿਸ਼ਾਨਾ ਹੈ ਕਿ ਅਸੀਂ ਹਲਕੇ ਦੇ ਵਿੱਚ ਇੱਕ ਅਹ, ਖੇਡ ਕਲਚਰ ਪੈਦਾ ਕਰਕੇ, ਖੇਡਾਂ ਵੱਲ ਰੁਚੀ ਪੈਦਾ ਕਰਕੇ ਨੌਜਵਾਨਾਂ ਦੀ ਤੇ ਇਹਨਾਂ ਨੂੰ ਨਸ਼ਿਆਂ ਦੀ ਅਲਾਮਤ ਤੋਂ, ਹੋਰ ਗਲਤ ਕੰਮਾਂ ਤੋਂ ਇਹਨਾਂ ਨੂੰ ਰੋਕ ਕੇ ਇੱਕ ਵਧੀਆ ਜਿਹੜੇ ਨੇ ਸ਼ਹਿਰੀ ਬਣਾਉਣਾ, ਵਧੀਆ ਇੱਕ ਨਾਗਰਿਕ ਬਣਾਉਣਾ, ਇਹਨਾਂ ਨੂੰ ਇਹਨਾਂ ਨੂੰ ਚੰਗੇ ਰਸਤੇ ਤੇ ਪਾਉਣਾ, ਇਹ ਸਾਡੀ ਕੋਸ਼ਿਸ਼ ਹੈ। ਉਸੇ ਕੋਸ਼ਿਸ਼ ਦੇ ਤਹਿਤ ਅਸੀਂ ਹਰ ਸਾਲ ਜਿਹੜਾ ਹੈ ਇਹ ਟੂਰਨਾਮੈਂਟ ਇੱਥੇ ਵੀ ਕਰਾਉਂਦੇ ਹਾਂ। ਹਰ ਜਗ੍ਹਾ ਜਿੱਥੇ ਸਾਨੂੰ ਮੌਕਾ ਮਿਲਦਾ ਹੈ, ਜਿੱਥੇ ਵੀ ਅਸੀਂ ਖੇਡਾਂ ਨੂੰ ਉਤਸ਼ਾਹਤ ਕਰਦੇ ਹਾਂ ਤਾਂ ਕਿ ਜਵਾਨੀ ਜਿਹੜੀ ਹੈ ਉਹ ਨਸ਼ਿਆਂ ਤੋਂ ਬਚ ਸਕੇ।
ਸਾਡੇ ਦੋਨੋਂ ਪਿਤਾ ਜੀ ਬੈਠੇ ਆ, ਆਪ ਆਪ ਆਗੂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਕਿਤੇ ਨਾ ਕਿਤੇ ਨਸ਼ੇ ਨੂੰ ਜ਼ਰੂਰ ਠੱਲ ਪਏਗੀ ਜਦੋਂ ਇਸ ਇਹੋ ਜਿਹੀਆਂ ਗਰਾਊਂਡਾਂ ਬਣਦੀਆਂ ਨੇ ਪਿੰਡਾਂ ਦੇ ਵਿੱਚ, ਖਾਸ ਕਰ ਪਿੰਡਾਂ 'ਚ ਇਹੋ ਜਿਹੀਆਂ ਵੱਡੇ ਲੈਵਲ ਤੇ ਗਰਾਊਂਡਾਂ ਬਣਦੀਆਂ ਨੇ ਤਾਂ ਨਸ਼ੇ ਨੂੰ ਕਿਤੇ ਨਾ ਕਿਤੇ ਜ਼ਰੂਰ ਠੱਲ ਪੈਂਦੀ ਹੈ ਜੀ। ਨੌਜਵਾਨ ਨੌਜਵਾਨ ਜਿਹੜਾ ਯੂਥ ਆ ਉਹ ਖੇਡਾਂ ਦੇ ਵੱਲ ਆਉਂਦਾ ਹੈ ਤਾਂ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਇਹੋ ਹੀ ਹੈਗਾ ਇੱਕ ਜਿਹੜੀ ਬਾਸਕਟਬਾਲ ਖੇਡ ਹੈ, ਇਹਦੇ ਵਿੱਚ ਸਾਡੇ ਪਰਿਵਾਰ ਨੇ ਇੰਟਰਨੈਸ਼ਨਲ ਪੱਧਰ ਤੇ ਖੇਲ ਕੇ ਨੌਕਰੀਆਂ ਹਾਸਲ ਕੀਤੀਆਂ ਨੇ।
ਜੀ। ਜੀ।
ਚਾਰ ਪੰਜ ਜਣੇ ਸਾਡੇ ਗਜ਼ਟਿਡ ਆਫੀਸਰ ਇਸ ਗੇਮ ਨੇ ਦਿੱਤੇ ਆ ਸਾਨੂੰ।
ਜੀ।
ਸੋ ਅਸੀਂ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਸੀਂ ਇਹ ਗੇਮ ਖੇਡ ਕੇ ਜੋ ਪ੍ਰਾਪਤੀਆਂ ਕੀਤੀਆਂ ਨੇ, ਇੰਨੀਆਂ ਵੱਡੀਆਂ ਵਧੀਆ ਨੌਕਰੀਆਂ, ਤੇ ਅ, ਜਿਹੜਾ ਅੱਗੋਂ ਸਾਡੇ ਹਲਕੇ ਦੇ ਜਿਹੜੇ ਅ, ਸਾਡੇ ਵੀਰ ਨੇ, ਉਹ ਆਪਣੇ ਬੱਚਿਆਂ ਨੂੰ ਸਟੱਡੀ ਦੇ ਨਾਲ ਖੇਡਾਂ ਵਿੱਚ ਪਾ ਕੇ ਉਹ ਵੀ ਤਰੱਕੀਆਂ ਕਰ ਸਕਦੇ ਆ। ਜਿਹੜੇ ਰਸਤੇ ਤੇ ਚੱਲ ਕੇ ਅਸੀਂ ਤਰੱਕੀ ਕੀਤੀ ਹੈ, ਅਸੀਂ ਉਹ ਰਸਤਾ ਸਾਰੀ ਪਬਲਿਕ ਨੂੰ ਦਿਖਾਉਣਾ ਚਾਹੁੰਦੇ ਹਾਂ।
ਔਰ ਕਿਤੇ ਨਾ ਕਿਤੇ ਇੱਕ ਅ, ਜਿਹੜੀ ਤੁਹਾਡੀ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਹੈ, ਸੋ ਨਸ਼ੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਸੋ ਕਈ ਲੋਕ ਇਹ ਕਹਿ ਰਹੇ ਨੇ ਕਿ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਬੜਾ ਸਖਤ ਐਕਸ਼ਨ ਕਰ ਰਹੇ ਨੇ, ਬੁਲਡੋਜ਼ਰ ਫੇਰ ਰਹੇ ਨੇ।
ਜੀ ਜੀ। ਜੀ।
ਮੈਂ ਤੇ ਕਹਿੰਦਾ ਵੀ ਸਾਰਾ ਮਲੀਆ ਮੇਟ ਕਰ ਦੇਣਾ ਚਾਹੀਦਾ ਇਹਨਾਂ ਦੇ, ਇਹਨਾਂ ਨੂੰ ਬਿਲਕੁਲ ਸੜਕ ਤੇ ਲਿਆਉਣਾ ਚਾਹੀਦਾ, ਜਿਨ੍ਹਾਂ ਨੇ ਲੋਕਾਂ ਦੇ ਬੱਚੇ ਮਾਰੇ ਨੇ, ਜਿਨ੍ਹਾਂ ਦੇ ਘਰ ਲੱਖਾਂ ਘਰ ਤਬਾਹ ਕੀਤੇ ਨੇ, ਇਹਨਾਂ ਨੂੰ ਤਬਾਹ ਕਰ
ਜੀ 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 ਜੀ।
Time forty seconds.
ਦੇਣਾ ਚਾਹੀਦਾ। ਇਹਨਾਂ ਨੂੰ ਇਹਨਾਂ ਨਾਲ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ, ਕੋਈ ਬਖਸ਼ਣਾ ਨਹੀਂ ਚਾਹੀਦਾ।
forty seconds.
ਔਰ ਸਰਕਾਰ ਦੇ ਇਸ ਕੰਮ ਦੇ ਨਾਲ ਹਰ ਪਿੰਡ ਦੇ ਵਿੱਚ ਸ਼ਲਾਘਾ ਹੋ ਰਹੀ ਹੈ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਨਸ਼ੇ ਦੇ ਕਰਕੇ ਹੀ ਲੋਕਾਂ ਦਾ ਦੁੱਭਰ ਹੋਇਆ ਪਿਆ, ਘਰੋਂ ਬਾਹਰ ਨਹੀਂ ਨਿਕਲ ਸਕਦੇ, ਲੁੱਟਾਂ ਖੋਹਾਂ, ਚੇਨ ਸਨੈਚਿੰਗ ਸਾਰਾ ਕੁਝ ਹੋ ਰਿਹਾ, ਚੋਰੀਆਂ ਹੋ ਰਹੀਆਂ ਨੇ। ਸੋ ਇਹ ਅਲਾਮਤ ਕਰਕੇ, ਨਸ਼ੇ ਦੀ ਅਲਾਮਤ ਕਰਕੇ ਤੇ ਜਿਹੜਾ ਐਕਸ਼ਨ ਲੈ ਰਹੀ ਹੈ ਸਰਕਾਰ, ਮੈਂ ਤੇ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮੈਂ ਕਹਿੰਦਾ ਇਦੋਂ ਵੀ ਜ਼ਿਆਦਾ ਸਖਤ ਹੋਣਾ ਚਾਹੀਦਾ, ਇਹਨਾਂ ਨੂੰ ਬਿਲਕੁਲ ਤਬਾਹ ਕਰਕੇ ਰੱਖ ਦੇਣਾ ਚਾਹੀਦਾ ਇਹਨਾਂ ਨੂੰ, ਜਿੰਨੇ ਵੀ ਸਮਗਲਰ ਨੇ।
ਸੋ ਅਖੀਰਲਾ ਮੇਰਾ ਸਵਾਲ ਹੈ ਕਿ ਤੀਸਰਾ ਇਸ ਵਾਰ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਸੋ ਅਗਲੇ ਸਾਲ ਫਿਰ ਹੋਏਗਾ ਜੀ ਟੂਰਨਾਮੈਂਟ?
ਬਿਲਕੁਲ ਜੀ, ਜਿਹੜੀ ਸੰਗਤ ਹੈ, ਜਿਹੜੇ ਮੇਰੇ ਵੀਰ ਨੇ, ਜਿਹੜੇ ਸਾਰੇ ਮੇਰੇ ਪਿੰਡ ਵਾਸੀ ਨੇ, ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਔਰ ਸਭ ਤੋਂ ਉੱਪਰ ਜਿਹੜੇ ਸਾਡੇ ਸਪਾਂਸਰ ਨੇ, ਤੇ ਉਹ ਜਿਹੜੇ ਨੇ ਉਹ ਬਹੁਤ ਅਹ, ਵਧੀਆ ਮਹਿਸੂਸ ਕਰਦੇ ਨੇ। ਉਹ ਖੁਦ ਸਾਨੂੰ ਦੇਖੋ ਅਗਲੇ ਸਾਲ ਟੂਰਨਾਮੈਂਟ ਲਈ ਜਿਹੜੇ ਫਸਟ, ਸੈਕੰਡ, ਥਰਡ ਪ੍ਰਾਈਜ਼ ਜਿਹੜਾ ਬੁੱਕ ਹੋ ਚੁੱਕੇ ਨੇ, ਇੰਨਾ ਉਤਸ਼ਾਹ ਹੈ ਤੇ ਜਦੋਂ ਐਦਾਂ ਲੋਕ ਸਾਥ ਦੇਣ ਤੇ ਫਿਰ ਤੇ ਕੰਟੀਨਿਊ ਚੱਲੇਗਾ ਜੀ।
ਜੀ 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 ਸੋ ਬਿਲਕੁਲ ਕੀ ਅਹ, ਖਿਡਾਰੀ ਵੀ ਸਾਡੇ ਨਾਲ ਮੌਜੂਦ ਨੇ, ਰੋਲ ਮਾਡਲ ਨੇ ਜਿਹੜੇ ਕਿ ਅਹ, ਅਹ, ਸਾਡੇ ਯੂਥ ਦਾ ਰੋਲ ਮਾਡਲ ਮੰਨੇ ਜਾਂਦੇ ਨੇ। ਜਿਸ ਤਰ੍ਹਾਂ ਕਿ ਲੋਕ ਅਹ, ਜਿਹੜੇ ਆਪਣੇ ਯੰਗ ਯੂਥ ਆ, ਇਹ ਸਿੰਗਰਾਂ ਨੂੰ ਜਿਹੜਾ ਆਪਣਾ ਰੋਲ ਮਾਡਲ ਮੰਨਦੇ ਨੇ ਔਰ ਜਿਹੜੇ ਐਕਟਰ ਨੇ ਉਹਨਾਂ ਨੂੰ ਰੋਲ ਮਾਡਲ ਮੰਨਦੇ ਨੇ, ਉੱਥੇ ਹੀ ਅਹ, ਸਾਡੇ ਜਿਹੜੇ ਅਸਲੀ ਰੋਲ ਮਾਡਲ ਇਹ ਖਿਡਾਰੀ ਨੇ। ਸੋ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਮੈਂ ਲਾਸਟ ਪੰਦਰਾਂ ਸਾਲ ਤੋਂ ਇੰਡੀਆ ਟੀਮ ਤੋਂ ਖੇਡ ਰਿਹਾ, ਪੰਜਾਬ ਪੁਲਿਸ 'ਚ as a sub inspector job ਕਰਦਾ ਤੇ ਤੀਜੀ ਵਾਰੀ ਇਹ ਸਰਦਾਰ ਬਲਕਾਰ ਸਿੰਘ ਮੈਮੋਰੀਅਲ ਟੂਰਨਾਮੈਂਟ ਖੇਡਣ ਆਇਆ ਹਾਂ। ਤੇ ਇਹ ਟੂਰਨਾਮੈਂਟ ਜਿਹੜਾ ਆ ਇਸ ਟਾਈਮ ਤੇ ਮੈਂ ਆਲ ਓਵਰ ਇੰਡੀਆ ਦੇ ਵਿੱਚ ਵੀ ਸਾਰੇ ਆਲ ਇੰਡੀਆ ਟੂਰਨਾਮੈਂਟ ਖੇਡਿਆ ਹਾਂ ਤੇ ਲਾਸਟ ਤਿੰਨ ਸਾਲ ਤੋਂ ਲਗਾਤਾਰ ਟੂਰਨਾਮੈਂਟ ਹੋ ਰਿਹਾ ਤੇ ਇਹ one of the best tournament ਜਿਹੜਾ ਇੰਡੀਆ ਦੇ ਵਿੱਚ ਹੋ ਰਿਹਾ। ਇਹਦੇ ਨਾਲ ਦਾ ਟੂਰਨਾਮੈਂਟ ਅੱਜ ਤੱਕ ਨਹੀਂ ਹੋਇਆ ਜਿੱਥੇ ਇੰਨੀ ਵਧੀਆ ਕੈਸ਼ ਪ੍ਰਾਈਜ਼, ਇੰਨਾ ਵਧੀਆ ਖਾਣਾ ਤੇ ਇੰਨੀ ਵਧੀਆ ਰਿਹਾਇਸ਼ ਕਿਸੇ ਨੂੰ ਦਿੱਤੀ ਜਾਂਦੀ ਹੋਵੇ।
ਜੀ।
ਤੇ ਈਵਨ ਇੱਥੇ ਸਭ ਤੋਂ ਵੱਡਾ ਜਿਹੜਾ ਐਮਵੀਪੀ ਟੂਰਨਾਮੈਂਟ ਦਾ ਕੱਢਦੇ ਆ, ਉਹਨੂੰ ਬੁਲਟ ਮੋਟਰਸਾਈਕਲ ਤੇ ਕੁੜੀਆਂ ਦੇ ਵਿੱਚ ਐਕਟਿਵਾ ਦਿੰਦੇ ਆ, ਜੋ ਕਿ ਆਲ ਇੰਡੀਆ ਦੇ ਵਿੱਚ ਅੱਜ ਤੱਕ ਕਿਸੇ ਨੂੰ ਨਹੀਂ ਹੋਇਆ। ਮੋਟਰਸਾਈਕਲ ਮਿਲਦੇ ਨੇ ਪਰ ਐਡਾ ਵੱਡਾ ਮੋਟਰਸਾਈਕਲ ਨਹੀਂ ਮਿਲਦਾ ਕਿਸੇ ਨੂੰ।
ਔਰ ਇਹ ਬੜੀ ਵਧੀਆ ਗੱਲ ਆ, ਬੱਚੇ ਤੁਹਾਡੇ ਵੱਲ ਵੇਖ ਕੇ ਸਿੱਖਦੇ ਨੇ, ਤੁਹਾਡੇ ਵੱਲ ਵੇਖ ਕੇ ਉਹ ਮੋਟੀਵੇਟ ਹੁੰਦੇ ਨੇ।
ਹਾਂਜੀ, ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਪਿੰਡਾਂ 'ਚ ਜਿਵੇਂ ਬਾਸਕਟਬਾਲ ਦਾ ਟੂਰਨਾਮੈਂਟ ਇੱਕ ਪਿੰਡ, ਇੱਕ ਛੋਟੇ ਜਿਹੇ ਪਿੰਡ 'ਚ ਹੋ ਰਿਹਾ ਹੈ, ਇੱਥੇ ਬਹੁਤ ਸਾਰਾ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ, ਬੱਚੇ, ਬਜ਼ੁਰਗ, ਮਾਂ ਸਾਡੀ ਮਾਂ ਭੈਣਾਂ, ਬਹੁਤ ਲੋਕ ਵੇਖਣ ਆਉਂਦੇ ਨੇ, ਸਾਨੂੰ ਵਧੀਆ ਲੱਗਦਾ ਹੈ।
ਜੀ।
ਤੇ ਇਵੇਂ ਦੇ ਟੂਰਨਾਮੈਂਟ ਹੋਰ ਹੋਣੇ ਚਾਹੀਦੇ ਨੇ ਜੋ ਬੱਚਿਆਂ ਨੂੰ ਗੇਮ ਵੱਲ ਪ੍ਰੇਰਿਤ ਕੀਤਾ ਜਾਵੇ ਤੇ ਸਾਰਿਆਂ ਦਾ ਧਿਆਨ ਗੇਮਾਂ ਖੇਡਾਂ ਵੱਲ ਹੋਵੇ ਬੱਚਿਆਂ ਦਾ।
ਉਹ ਬਿਲਕੁਲ, ਤੁਸੀਂ ਅਹ, ਸ਼ਹਿਰਾਂ ਵਿੱਚ ਜਾਂ ਤੁਸੀਂ ਵਿਦੇਸ਼ਾਂ ਵਿੱਚ ਵੀ ਜਾਂਦੇ ਹੋ, ਉਹ ਟੂਰਨਾਮੈਂਟ ਹੁੰਦੇ ਨੇ, ਸੋ ਪਿੰਡਾਂ ਵਿੱਚ ਜ਼ਿਆਦਾ ਪਿਆਰ ਮਿਲਦਾ ਕਿ ਜਾਂ ਤੁਸੀਂ ਵਿਦੇਸ਼ਾਂ ਵਿੱਚ ਜਾਂਦੇ ਹੋ ਜਾਂ ਸ਼ਹਿਰਾਂ ਵਿੱਚ ਜਾਂਦੇ ਹੋ ਜੀ? ਕੋਈ ਫਰਕ ਹੈ ਪਿੰਡਾਂ ਦਾ ਤੇ ਸ਼ਹਿਰਾਂ ਦਾ?
ਆ ਇਸ ਟੂਰਨਾਮੈਂਟ ਬਲਕਾਰ ਸਿੰਘ ਮੈਮੋਰੀਅਲ ਟੂਰਨਾਮੈਂਟ ਦੇ ਹਿਸਾਬ ਨਾਲ ਤੇ ਸਾਨੂੰ ਇੱਥੇ ਸਭ ਤੋਂ ਵੱਧ ਪਿਆਰ ਮਿਲ ਰਿਹਾ ਇਸ ਟਾਈਮ।
ਜੀ,
ਜਿੰਨਾ ਇੱਥੇ ਪਿਆਰ ਮਿਲਦਾ ਹੈ, ਜਿੰਨਾ ਇੱਥੇ ਬੱਚਿਆਂ ਦਾ ਜਾਂ ਸਾਡੇ ਪੁਰਾਣੇ ਸੀਨੀਅਰ ਪਲੇਅਰ ਆਉਂਦੇ ਨੇ, ਜਿੰਨਾ ਪਿਆਰ ਇੱਥੇ ਮਿਲਦਾ ਓਨਾ ਅੱਜ ਤੱਕ ਕਿਤੇ ਨਹੀਂ ਮਿਲਿਆ।
ਬਹੁਤ ਬਹੁਤ ਧੰਨਵਾਦ ਜੀ।
ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸਰਦਾਰ ਸੱਜਣ ਸਿੰਘ ਚੀਮਾ ਅਤੇ ਨਵ ਨਿਯੁਕਤ ਹੋਏ ਚੇਅਰਮੈਨ ਇੰਪਰੂਵਮੈਂਟ ਟਰਸਟ ਕਪੂਰਥਲਾ ਇਹਨਾਂ ਦੇ ਬਹੁਤ ਹੀ ਵਧੀਆ ਉਪਰਾਲੇ ਸਦਕਾ ਅੱਜ ਤੀਸਰਾ ਜਿਹੜਾ ਹੈਗਾ ਆ ਇਹ ਹਲਕਾ ਸੁਲਤਾਨਪੁਰ ਲੋਧੀ ਵਿਖੇ ਜਿਹੜਾ ਬਾਸਕਟਬਾਲ ਦਾ ਮੈਚ ਕਰਾਇਆ ਜਾ ਰਿਹਾ। ਮੈਂ ਸਮਝਦਾ ਕਿ ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ ਹੈ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਨਸ਼ਾ ਮੁਕਤ ਕਰਨ ਦੇ ਲਈ। ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਹ ਹਰੇਕ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਅਹ ਜਿਵੇਂ ਛਾਪੇਮਾਰੀ ਹੋ ਗਈ ਹੈ, ਤੁਸੀਂ ਦੇਖਦੇ ਹੋਣੇ ਹੋ ਕਿ ਪੰਜਾਬ ਪੁਲਿਸ ਹਰੇਕ ਪਾਸੇ ਜਿਹੜੀ ਹੈਗੀ ਛਾਪੇਮਾਰੀ ਕਰ ਰਹੀ ਹੈ ਤਾਂ ਕਿ ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ ਉਹਨੂੰ ਖਤਮ ਕੀਤਾ ਜਾਵੇ।
ਜਿਹੜੇ ਨਾਮ ਬੋਲੇ ਗਏ ਨੇ, ਮੇਰੀ ਬੇਨਤੀ ਹੈ
ਔਰ ਇਹਦਾ ਦੂਸਰਾ ਹੱਲ ਇਹ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰੀਏ ਔਰ ਇਹ ਬਹੁਤ ਸੋਹਣਾ ਉਪਰਾਲਾ ਹੈ।
ਔਰ ਸਾਡੇ ਕੋਲ ਪਹੁੰਚੇ ਹੋਏ ਨੇ ਤੇ ਸਰਪੰਚ ਗੁਰਦੀਪ ਸਿੰਘ ਜੀ ਸਰਪੰਚ ਜੋਗੀ, ਹਰਜੀਤ ਸਿੰਘ ਜੀ ਐਸਐਚਓ ਤਲਵੰਡੀ ਚੌਰੀਆ, ਹਰਗੋਬਿੰਦ ਸਿੰਘ
ਤੀਸਰਾ ਜਿਹੜਾ ਮੈਚ ਹੈ ਇਹ ਸੁਲਤਾਨਪੁਰ ਲੋਧੀ ਦੇ ਵਿੱਚ ਹਲਕਾ ਚਾਰਜ ਸਰਦਾਰ ਸੱਜਣ ਸਿੰਘ ਚੀਮਾ ਕਰਾ ਰਹੇ ਨੇ ਤੇ ਅਹ, ਆਪਣੇ ਬ੍ਰਦਰ ਦੀ ਯਾਦ ਦੇ ਵਿੱਚ, ਸਰਦਾਰ ਬਲਕਾਰ ਸਿੰਘ ਚੀਮਾ ਜੀ ਦੀ ਯਾਦ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਹੁੰਦਾ ਤੇ ਨੈਸ਼ਨਲ ਲੈਵਲ ਤੇ ਗੇਮਸ ਹੋ ਰਹੀਆਂ ਔਰ ਸੋਲਾਂ ਤਰ੍ਹਾਂ ਦੀਆਂ ਜੋ ਟੀਮਾਂ ਹੈਗੀਆਂ ਨੇ, ਜਿਹਦੇ ਵਿੱਚ ਅੱਠ ਤਰ੍ਹਾਂ ਦੀਆਂ ਜੋ ਲੜਕੀਆਂ ਦੀਆਂ ਔਰ ਅੱਠ ਤਰ੍ਹਾਂ ਦੀਆਂ ਜੋ ਟੀਮਸ ਲੜਕਿਆਂ ਦੇ ਹੈਗੇ।
ਵਾਧੂ ਸਾਰੇ
ਅੱਜ ਫਾਈਨਲ ਮੈਚ ਹੈਗਾ। ਸੋ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦੇ ਆ ਕਿ ਇਹੋ ਜਿਹੇ ਸਿਸਟਮ ਦੇ ਵਿੱਚ, ਇਹੋ ਜਿਹੇ ਮਾਹੌਲ ਦੇ ਵਿੱਚ ਅਸੀਂ ਇੱਥੇ ਪਹੁੰਚੇ ਹੋਏ ਆ ਤੇ ਅਹ, ਹਰੇਕ ਸਟੇਟ ਤੋਂ ਮੈਂ ਦੇਖ ਰਿਹਾ ਬੱਚੇ ਆਏ ਹੋਏ ਨੇ, ਆਪਣਾ ਅਹ, ਜੋ ਪ੍ਰਦਰਸ਼ਨ ਕਰ ਰਹੇ ਨੇ ਖੇਡ ਦਾ।
ਚਰਨਜੀਤ ਸਿੰਘ ਸਾਡੇ ਵੀਰ ਤੋਂ ਜੀਰਵਾਲੀ ਵਾਲੇ, ਉਹਨਾਂ ਦਾ ਧੰਨਵਾਦ ਹੈ। ਆਪਣੀ ਬਲਵਿੰਦਰ ਸਿੰਘ ਜੀ ਸਰਪੰਚ ਖਹਿਰਾ ਤੋਂ, ਮੈਂ ਮੇਰੀ ਬੇਨਤੀ ਹੈ ਸਰਪੰਚ ਜੀ ਖਹਿਰਾ ਵੀਰ ਸਰਪੰਚ ਖਹਿਰਾ ਤੋਂ, ਮੇਰੀ ਬੇਨਤੀ ਹੈ ਸਰਪੰਚ ਮੈਂ ਕਾਫੀ ਧੰਨਵਾਦੀ ਸਾਡੇ ਵੀਰ ਜੱਗੀ ਆੜਤੀਆ ਜੀ, ਗੁਰਚਰਨ ਬਿੱਟੂ ਜੀ, ਸੋਚੀ ਵੈਂਕੂਵਰ ਤੇ ਆਏ ਸਾਡੇ ਵੀਰ ਬੇਲਾ ਬਹੁਤ ਸਾਰਾ ਬਾਕੀ ਦੇ ਵੀਰ ਅੱਜ ਵਾਸਤੇ ਵੀ ਬਹੁਤ ਧੰਨਵਾਦ।
ਤੇ ਹੁਣ ਜਿਹੜਾ ਇਸ ਤੋਂ ਬਾਅਦ ਲਾਸਟ ਫਾਈਨਲ ਹੋਣ ਵਾਲਾ ਹੈ, ਤੇ ਉਹ ਸਾਰੇ ਸੁਲਤਾਨਪੁਰ ਲੋਧੀ ਨਿਵਾਸੀ, ਅਹ, ਜ਼ਿਲ੍ਹਾ ਕਪੂਰਥਲਾ ਦੇ ਨਿਵਾਸੀਆਂ ਨੂੰ ਇਹ ਬਹੁਤ ਸੋਹਣੀ ਵਧਾਈ ਦੇ ਪਾਤਰ ਹੋ ਕਿ ਐਡਾ ਸੋਹਣਾ ਇਹਦਾ ਉਪਰਾਲਾ ਹੈ ਤੇ ਇਸ ਏਰੀਆ 'ਚ ਤੀਜੀ ਵਾਰ ਹੋ ਰਿਹਾ ਤੇ ਨੈਸ਼ਨਲ ਲੈਵਲ ਦੀਆਂ ਖੇਡਾਂ ਜਿਹੜੀਆਂ ਹੈਗੀਆਂ, ਅੱਜ ਇਹ ਮੈਚ ਹੋ ਰਹੇ ਨੇ ਤੇ ਬਹੁਤ ਸੋਹਣਾ ਉਪਰਾਲਾ ਹੈ।
ਬਹੁਤ ਜ਼ਿਆਦਾ ਬਾਤ ਜੋ ਵੀਰ ਸਾਡੇ ਕੋਲ ਪਹੁੰਚੇ ਹੋਏ ਨੇ ਸਮਾਜ ਦਾ।
ਸਾਰੇ ਵਧਾਈ ਦੇ ਪਾਤਰ ਹੋ ਔਰ ਨਸ਼ਾ ਮੁਕਤ ਕਰਨ ਦੇ ਲਈ ਬਹੁਤ ਸੋਹਣਾ ਉਪਰਾਲਾ ਹੈ।
ਸੋ ਬਿਲਕੁਲ ਜੀ, ਆਮ ਆਦਮੀ ਪਾਰਟੀ ਤੋਂ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਆਪਾਂ ਕਰਦੇ ਇਹਨਾਂ ਨਾਲ। ਸੋ ਦਿਲਪ੍ਰੀਤ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਇਹ ਟੂਰਨਾਮੈਂਟ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਰਵਾ ਰਹੇ ਹੋ, ਸੋ ਇਸ ਵਾਰ ਬਹੁਤ ਉੱਪਰਲੇ ਲੈਵਲ ਤੇ ਕਰਵਾ ਰਹੇ ਹੋ, ਸੋ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦਬੂਲੀਆਂ ਦੇ ਵਿੱਚ ਫਾਈਨਲ ਜਿਹੜਾ ਟੂਰਨਾਮੈਂਟ ਦਾ ਅਹ, ਦਿਹਾੜਾ ਆ, ਇਹ ਇੰਡੀਆ ਬਾਸਕਟਬਾਲ ਦਾ ਜਿਹੜਾ ਤੀਜਾ ਟੂਰਨਾਮੈਂਟ ਹੋ ਰਿਹਾ ਆ, ਜੋ ਸਰਦਾਰ ਸੱਜਣ ਸਿੰਘ ਚੀਮਾ ਜੀ ਵੱਲੋਂ ਅਹ, ਕਰਵਾਇਆ ਜਾ ਰਿਹਾ ਆ। ਬਹੁਤ ਵੱਡਾ ਉਪਰਾਲਾ ਵੀ ਸਾਡੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਤੇ ਚੰਗੀ ਸਿਹਤ ਜਿਹੜੀ ਆ ਉਹ ਗਰਾਊਂਡਾਂ ਵਿੱਚੋਂ ਹੀ ਮਿਲ ਸਕਦੀ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ ਵਿੱਚ ਗਰਾਊਂਡਾਂ ਵੱਲ ਨੂੰ ਵੱਧ ਆਉਣ ਤੇ ਨਸ਼ਿਆਂ ਤੋਂ ਜਿਹੜਾ ਆ ਦੂਰ ਰਹਿਣ।
ਜੀ
ਤੇ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਆ ਜਿਹਦੇ ਨਾਲ ਅਹ, ਸਾਡੇ ਸਮਾਜ ਨੂੰ ਇੱਕ ਚੰਗੀ ਸਿਹਤ ਤੇ ਚੰਗੀ ਸਿੱਖਿਆ ਮਿਲਦੀ ਆ ਤੇ ਸਾਡੇ ਹਲਕਾ ਸੁਲਤਾਨਪੁਰ ਲੋਧੀ ਦਾ ਨਾਮ ਜਿਹੜਾ ਆ ਪਿੰਡ ਦਬੂਲੀਆਂ ਦਾ, ਉਹ ਆਲ ਵਰਲਡ ਦੇ ਵਿੱਚ ਜਿਹੜਾ ਆ ਉਹ ਫੇਮਸ ਹੋ ਚੁੱਕਾ ਆ, ਕਿਉਂਕਿ ਇਹ ਜਿਹੜਾ ਟੂਰਨਾਮੈਂਟ ਆ ਇਹ ਇੰਡੀਆ ਦਾ ਬੈਸਟ ਟੂਰਨਾਮੈਂਟ ਜਿਹੜਾ ਮੰਨਿਆ ਜਾਂਦਾ ਆ।
ਜੀ ਜੀ
ਆ ਤੀਸਰੀ ਵਾਰ ਵੀ ਟੂਰਨਾਮੈਂਟ ਹੋ ਰਿਹਾ, ਇੰਡੀਆ ਦਾ ਬੈਸਟ ਮੰਨਿਆ ਗਿਆ ਟੂਰਨਾਮੈਂਟ।
ਔਰ ਅ, ਕਿਤੇ ਨਾ ਕਿਤੇ ਨਸ਼ਿਆਂ ਨੂੰ ਠੱਲ ਪੈਗੀ ਔਰ ਤੁਹਾਡੀ ਸਰਕਾਰ ਵੱਲੋਂ ਵੀ ਇਸ ਵਾਰ ਅ, ਜਿਹੜਾ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਵੀ ਚਲਾਏ ਜਾ ਰਹੇ ਨੇ, ਸੋ ਇਹ ਰੈਗੂਲਰ ਇਸੇ ਤਰ੍ਹਾਂ ਚੱਲਦਾ ਰਹੇਗਾ? ਕਈ ਲੋਕ ਕਹਿੰਦੇ ਕਿ ਖਾਨਾ ਪੂਰਤੀ ਵਾਸਤੇ ਕੀਤਾ ਜਾ ਰਿਹਾ।
ਨਹੀਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੇ ਨਸ਼ੇ ਵਿਰੁੱਧ ਜੰਗ ਸ਼ੁਰੂ ਕੀਤੀ ਗਈ ਹੈ, ਉਹ ਜੰਗ ਦਾ ਐਲਾਨ ਜਿਹੜਾ ਆ ਉਹ ਹੋ ਚੁੱਕਾ ਆ ਤੇ ਹੁਣ ਤੇ ਨਸ਼ਿਆਂ ਵਾਲੇ ਜਿਹੜੇ ਆ ਆਪ ਹੀ ਅਹ, ਸਾਰਾ ਕੁਝ ਛੱਡ ਕੇ ਸਾਈਡ ਤੇ ਹੋ ਜਾਣ, ਉਹਨਾਂ ਵਾਸਤੇ ਚੰਗੀ ਗੱਲ ਹੈ। ਨਹੀਂ ਤੇ ਬੁਲਡੋਜ਼ਰ ਜਿਹੜੇ ਆ, ਹਰ ਘਰ ਜਿਹੜਾ ਨਸ਼ੇ ਵਾਲਾ ਆ, ਜਿਨ੍ਹਾਂ ਨਜਾਇਜ਼ ਪ੍ਰਾਪਰਟੀ ਜਿਹੜੀ ਬਣਾਈ ਆ, ਉਹਨਾਂ ਤੇ ਜਿਹੜਾ ਆ ਉਹ ਬੁਲਡੋਜ਼ਰ ਚੱਲੂਗਾ।
ਔਰ ਬਿਲਕੁਲ ਅ, ਬੜੀ ਵਧੀਆ ਗੱਲ ਤੁਸੀਂ ਕਹੀ ਆ ਕਿ ਜੇਕਰ ਅ, ਖੇਡਾਂ ਦੇ ਨਾਲ ਅ, ਲੋਕ ਜੁੜਨਗੇ, ਅ, ਯੰਗ ਜਿਹੜਾ ਸਾਡਾ ਜੁੜੂਗਾ ਤੇ ਔਰ ਬਿਲਕੁਲ ਨਸ਼ਿਆਂ ਨੂੰ ਕਿਤੇ ਨਾ ਕਿਤੇ ਠੱਲ ਜ਼ਰੂਰ ਪਏਗੀ।
ਬਿਲਕੁਲ ਜੀ, ਇਹ ਨਸ਼ਿਆਂ ਤੋਂ ਅਹ, ਸਾਡਾ ਬਚਾਅ ਕਰਨ ਦੇ ਲਈ ਇੱਕ ਗਰਾਊਂਡ ਹੀ ਜਰੀਆ ਆ ਜਿਹਦੇ ਵਿੱਚ ਸਾਡੇ ਬੱਚੇ ਆਉਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ, ਕਿਉਂਕਿ ਉਹਨਾਂ ਨੂੰ ਇੱਕ ਗਰਾਊਂਡ ਦਾ ਨਸ਼ਾ ਲੱਗੂਗਾ ਜਿਹਦੇ ਨਾਲ ਉਹ ਨਸ਼ਿਆਂ ਵੱਲ ਨੂੰ ਮੂੰਹ ਵੀ ਨਹੀਂ ਕਰਨਗੇ।
ਜੀ।
ਇਹ ਬਹੁਤ ਵੱਡਾ ਇੱਕ ਉਪਰਾਲਾ ਆ ਜੋ ਆਪਣੇ ਇਸ ਪਿੰਡ ਧਬੂਲੀਆਂ ਦੀ ਸਰਦਾਰ ਬਲਕਾਰ ਸਿੰਘ ਸਪੋਰਟਸ ਕਲੱਬ ਦੇ ਟੂਰਨਾਮੈਂਟ ਹੋ ਰਿਹਾ ਆ। ਅਹ ਇਹ ਧੰਨਵਾਦ ਕਰਦੇ ਹਾਂ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਜੀ।
ਔਰ ਬਿਲਕੁਲ ਆਪਾਂ ਵੇਖਦੇ ਹਾਂ ਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਅੱਜ ਕੱਲ੍ਹ ਦੇ ਜਿਹੜੇ ਅ, ਬੱਚੇ ਆ, ਉਹ ਮੋਬਾਈਲਾਂ ਦੇ ਵਿੱਚ ਜ਼ਿਆਦਾ ਖੁੱਭੇ ਹੋਏ ਨੇ ਔਰ ਜਦੋਂ ਇਹੋ ਜਿਹੀਆਂ ਗਰਾਊਂਡਾਂ ਬਣਦੀਆਂ ਨੇ, ਪਿੰਡਾਂ ਦੇ ਵਿੱਚ ਖਾਸ ਕਰ ਬਣਦੀਆਂ ਨੇ, ਤਾਂ ਬੱਚਿਆਂ ਨੂੰ ਅ, ਕਾਫੀ ਇਹਦੇ ਨਾਲ ਉਤਸ਼ਾਹ ਮਿਲਦਾ ਜੀ।
ਅਹ ਅਹ ਕੁਝ ਦਿਨ ਪਹਿਲਾਂ ਮੈਰਾਥਨ ਦੌੜ ਜਿਹੜੀ ਹੈ ਸ਼ੁਰੂ ਕਰਾਈ ਸੀ ਸੱਜਣ ਸਿੰਘ ਚੀਮਾ ਜੀ ਵੱਲੋਂ, ਜਿਹੜੀ ਕਿ ਇਸ ਗਰਾਊਂਡ ਤੋਂ ਲੈ ਕੇ ਅਹ, ਆਪਣੀ ਕਪੂਰਥਲਾ ਚੁੰਗੀ ਤੱਕ ਜਿਹੜਾ ਆ ਉਹ ਅਹ, ਦੌੜ ਲਗਾਈ ਗਈ ਸੀ।
ਜੀ ਜੀ
ਉਹ ਵੀਹ ਕਿਲੋਮੀਟਰ ਦਾ ਜਿਹੜਾ ਆ ਸਫ਼ਰ ਬਣਦਾ ਆ ਤੇ ਇੱਥੋਂ ਛੇ ਸਾਲ ਦਾ ਬੱਚਾ ਜਿਹੜਾ ਆ ਲਗਾਤਾਰ ਦੌੜ ਕੇ, ਛੇ ਸਾਲ ਦਾ ਬੱਚੇ ਦੀ ਉਮਰ ਕੀ ਹੁੰਦੀ ਹੈ, ਉਹ ਲਗਾਤਾਰ ਦੌੜ ਕੇ ਜਿਹੜਾ ਆ ਉਹ ਕਪੂਰਥਲੇ ਤੱਕ ਪਹੁੰਚਿਆ ਸੀਗਾ।
ਜੀ। ਜੀ ਜੀ। ਜੀ ਜੀ।
ਤੇ ਇਹ ਇੱਕ ਬੜਾ ਵੱਡਾ ਉਪਰਾਲਾ ਆ ਜਿਹੜਾ ਇੱਕ ਬੱਚਿਆਂ ਨੂੰ ਅਹ, ਚੰਗੀ ਸਿੱਖਿਆ ਦੇਣ ਵਾਲਾ ਜਿਹੜਾ ਹੋ ਰਿਹਾ ਆ।
ਔਰ ਬਿਲਕੁਲ ਅ, ਜੇਕਰ ਸਰਕਾਰ ਚਾਹਵੇ ਤਾਂ ਅ, ਪੰਜ ਸੱਤ ਪਿੰਡਾਂ ਦੇ ਅ, ਵਿੱਚ ਇੱਕ ਗਰਾਊਂਡ ਇਹੋ ਜਿਹੀ ਬਣ ਜਾਵੇ ਤਾਂ ਕਿਤੇ ਨਾ ਕਿਤੇ ਜਿਹੜਾ ਆ ਉਹ ਨੌਜਵਾਨ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਹੋਰ ਖੇਡਾਂ ਦੇ ਵਿੱਚ ਜਿਹੜਾ ਉਹ ਉਤਸ਼ਾਹ ਮਿਲੇਗਾ ਔਰ ਲੋਕ ਹੋਰ ਖੇਡਾਂ ਦੇ ਵੱਲ ਜਿਹੜੇ ਉਹ ਖਿੱਚੇ ਆਉਣਗੇ, ਜਿਹੜੀ ਯੂਥ, ਜਿਹੜਾ ਨਵੀਂ ਪੀੜ੍ਹੀ ਹੈ ਜਿਹੜੀ ਜਿਹੜੀ ਨਸ਼ਿਆਂ ਵੱਲ ਜਾ ਰਹੀ ਹੈ। ਔਰ ਜੇਕਰ ਪੰਜ ਸੱਤ ਪਿੰਡਾਂ ਦੇ ਵਿੱਚ ਇੱਕ ਗਰਾਊਂਡ ਇਸ ਤਰ੍ਹਾਂ ਦੀ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਹੋਏਗੀ ਜੀ।
ਆ ਬਿਲਕੁਲ ਜੀ, ਅਹ ਮੈਂ ਕਹਿੰਦਾ ਵੀ ਇਹ ਦਸ ਪਿੰਡਾਂ ਮਗਰ ਵੀ ਇੱਕ ਇਦਾਂ ਦੀ ਗਰਾਊਂਡ ਜਿਹੜੀ ਬਣ ਜਾਵੇ ਤੇ ਉਹ ਅਹ, ਇੱਕ ਬੜੀ ਵੱਡੀ ਚੀਜ਼ ਹੈ ਵੀ ਇਲਾਕੇ ਦਾ ਵਿੱਚ ਇਲਾਕੇ ਦੇ ਵਿੱਚ ਉਹ ਜਿੰਨੇ ਬੱਚੇ ਆਪਣੇ ਖੇਡਣ ਵਾਲੇ ਉਹ ਉੱਥੇ ਪਹੁੰਚ ਕੇ ਆਪਣਾ ਜਿਹੜਾ ਆ ਵਧੀਆ ਖੇਡ ਦਾ, ਅਹ, ਕਿਉਂਕਿ ਕੋਚ ਵੀ ਕੋਚ ਸਾਹਿਬਾਨਾਂ ਦੀ ਬੜੀ ਲੋੜ ਹੁੰਦੀ ਹੈ ਇਹਨਾਂ ਪ੍ਰਬੰਧ ਵਾਸਤੇ।
ਜੀ ਜੀ। ਜੀ, ਜੀ। ਜੀ। ਜੀ ਜੀ।
ਤੇ ਇੱਥੇ ਤੇ ਹੁਣ ਪਿੰਡ ਧਬੂਲੀਆਂ ਦੇ ਵਿੱਚ ਤੇ ਉਹ ਅਕੈਡਮੀ ਬਣ ਚੁੱਕੀ ਹੈ ਜਿਹਦਾ ਬੱਚਿਆਂ ਨੂੰ ਰਾਸ਼ਨ ਵੀ ਜਿਹੜਾ ਸਾਰਾ ਹਰੇਕ ਚੀਜ਼ ਜਿਹੜੀ ਆ ਉਹ ਮੁਹੱਈਆ ਹੋਊਗੀ ਤੇ ਕਿੱਟਾਂ ਵਗੈਰਾ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਇੱਥੇ ਤੇ।
ਜੀ। ਜੀ ਜੀ।
ਤੇ ਬਹੁਤ ਵਧੀਆ, ਕਿਉਂਕਿ ਡਬਲ ਗਰਾਊਂਡ ਹੈ, ਅਹ, ਗੱਦੇ ਲੱਗੇ ਹੋਏ ਗਰਾਊਂਡ ਦੇ ਵਿੱਚ ਤੇ ਇਹ ਇੱਕ ਬਹੁਤ ਵੱਡਾ ਅਹ, ਉਪਰਾਲਾ ਹੈ ਜਿਹੜਾ ਜਿਹੜਾ ਇੱਥੇ ਚੱਲ ਰਿਹਾ ਜੀ।
ਜੀ ਜੀ। ਜੀ ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਜੀ, ਦਿਲਪ੍ਰੀਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ।